ਮਿੱਤਰੋ, ਨੁੱਕਰੀ ਘੋੜੀ ਭਾਲਦੇ ਹੋ? ਆਪਾਂ ਤੁਹਾਡੇ ਵਾਸਤੇ ਅੱਜ ਨੁੱਕਰੀ ਘੋੜੀ ਲੈ ਕੇ ਆਏ ਆ। ਕਈ ਸੱਜਣਾ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਕੋਈ ਖਾਲੀ ਘੋੜੀ ਮਿਲ ਜੇ, ਆਪਾਂ ਆਪਣੇ ਪਸੰਦ ਦੇ ਚੰਗੇ ਘੋੜੇ ਤੋਂ ਆਪਾਂ ਘੋੜੀ ਕ੍ਰੋਸ ਕਰਾ ਕੇ ਘਰੇ ਰੱਖ ਲਈਏ ਬਰੀਡਿੰਗ ਵਾਸਤੇ। ਆ ਉਹਨਾਂ ਵਾਸਤੇ ਘੋੜੀ ਆ ਜਿਹੜੀ ਸਕਰੀਨ ਤੇ ਵੇਖ ਰਹੇ ਹੋ। ਹਾਈਟ ਵੀ ਚੰਗੀ ਆ, ਸੋਹਣੀ ਵੀ ਹੈਗੀ ਆ, ਸਵਾਰੀ ਵੀ ਕਰਾਉਂਦੀ ਆ ਤੇ ਤੁਸੀਂ ਆਪਣੇ ਮਨਪਸੰਦ ਘੋੜੇ ਤੋਂ ਕ੍ਰੋਸ ਵੀ ਕਰਾ ਸਕਦੇ ਹੋ। ਖਾਲੀ ਆ ਦੋਸਤੋ, ਅੰਦਰ ਦੀ ਸਾਫ਼ ਆ। ਤੁਸੀਂ ਆਪਣੇ ਚੈਨਲ ਤੇ ਕੋਈ ਐਡ ਲਗਵਾਉਣਾ ਚਾਹੁੰਦੇ ਹੋ, ਆਪਣੇ ਜਾਨਵਰ ਨੂੰ ਸੇਲ ਕਰਵਾਉਣਾ ਚਾਹੁੰਦੇ ਹੋ ਦੋਸਤੋ, ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਆਪਣੇ ਜਾਨਵਰ ਦੀ ਐਡ ਕਰਵਾਉਣ ਵਾਸਤੇ ਆਪਣੇ ਚੈਨਲ ਤੇ। ਆਪਾਂ ਤੁਹਾਡਾ ਜਾਨਵਰ ਘਰੇ ਬੈਠਿਆਂ ਦੀ ਸੇਲ ਕਰਵਾ ਦਾਂਗੇ, ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ ਦੋਸਤੋ। ਆਪਣਾ ਨੰਬਰ ਵੀਡੀਓ ਦੇ ਐਂਡ ਵਿੱਚ ਚੱਲ ਰਿਹਾ। ਤੇ ਜਿਹੜਾ ਕੋਈ ਨਵਾਂ ਮਿੱਤਰ ਪਿਆਰਾ ਵੀਡੀਓ ਦੇਖਦਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਵੀਡੀਓ ਨਵੇਂ ਤੋਂ ਨਵੇਂ ਸੱਜਣਾ ਤੱਕ ਪਹੁੰਚ ਸਕੇ ਆਪਣੀ। ਤੇ ਗੱਲ ਕਰਦੇ ਹਾਂ ਆਪਾਂ ਦੋਸਤੋ ਇਸ ਘੋੜੀ ਦੀ ਨੁੱਕਰੀ ਦੀ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਬਹੁਤ ਸੋਹਣੀ ਨੁੱਕਰੀ ਘੋੜੀ ਆ ਦੋਸਤੋ, ਕੰਨ ਕੁੰਨ ਦੀ ਸੋਹਣੀ ਆ, ਮੂੰਹ ਵਗੈਰਾ ਤੁਸੀਂ ਚੈੱਕ ਕਰੋ, ਲੰਬਾ ਲੰਜਾ, ਧੌਣ ਵਗੈਰਾ, ਛਾਤੀ, ਲੰਬਾਈ ਲੰਬੂਈ ਚੰਗੀ ਆ ਘੋੜੀ ਦੀ ਤੇ ਵਧੀਆ ਬੱਚੇ ਦੇਣ ਵਾਲੀ ਘੋੜੀ ਆ ਦੋਸਤੋ। ਹਾਈਟ ਹੈ ਇਹਦੀ ਇਕਾਹਠ ਇੰਚ, ਪੌਰੀਆਂ ਦੀ ਬਿਲਕੁਲ ਸਾਫ਼ ਆ ਬਾਈ ਕਹਿੰਦਾ। ਤੇ ਦੋਸਤੋ, ਛੇ ਸਾਲ ਉਮਰ ਆ ਘੋੜੀ ਦੀ, ਅੰਗਾਂ ਪੈਰਾਂ ਦੀ, ਪੌਰੀਆਂ ਦੀ ਐਨ ਓਕੇ ਆ ਸਾਰੇ ਪਾਸਿਓਂ, ਸਵਾਰੀ ਵਗੈਰਾ ਕਰਾਉਂਦੀ ਆ। ਤੁਸੀਂ ਵੀਡੀਓ 'ਚ ਪਹਿਲਾਂ ਦੇਖ ਚੁੱਕੇ ਹੋ, ਅੱਗੇ ਵੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਉਂਦੇ ਆ। ਸਵਾਰੀ ਦੀ ਐਨ ਓਕੇ ਆ, ਸਵਾਰੀ ਬਹੁਤ ਸੋਹਣੀ ਕਰਾਉਂਦੀ ਆ ਬਾਈ ਕਹਿੰਦਾ, ਸਾਊ ਸੀਲ ਆ, ਘਰੇ ਰੱਖਣ ਵਾਲੀ ਆ ਦੋਸਤੋ। ਤੇ ਮੌਕੇ ਤੇ ਇਹ ਖਾਲੀ ਆ, ਪਹਿਲਾਂ ਇਹਨੇ ਇੱਕ ਬੱਚਾ ਦਿੱਤਾਗਾ ਤੇ ਇਸ ਵਕਤ ਦੋਸਤੋ ਇਹ ਖਾਲੀ ਆ। ਬਾਈ ਕਹਿੰਦੇ ਅੰਦਰ ਦੀ ਬਿਲਕੁਲ ਸਾਫ਼ ਸੁਥਰੀ ਘੋੜੀ ਆ। ਜੇ ਕਿਸੇ ਮਿੱਤਰ ਪਿਆਰੇ ਨੇ ਕੋਈ ਬਰੀਡਿੰਗ ਵਾਸਤੇ ਜਾਂ ਕੋਈ ਆਪਣੇ ਮਨਪਸੰਦ ਦੇ ਘੋੜੇ ਤੋਂ ਕ੍ਰੋਸ ਕਰਾਉਣੀ ਆ ਘੋੜੀ, ਤਾਂ ਤੁਸੀਂ ਇਹ ਘੋੜੀ ਖਰੀਦ ਸਕਦੇ ਹੋ। ਛੇ ਸਾਲ ਉਮਰ ਆ, ਇਕਾਹਠ ਇੰਚ ਹਾਈਟ ਆ, ਬਾਲ ਪੌਰੀਆਂ ਦੀ ਸਾਫ਼ ਆ ਤੇ ਅੰਦਰ ਦੀ ਸਾਫ਼ ਆ ਬਾਈ ਕਹਿੰਦੇ, ਤੇ ਮੌਕੇ ਤੇ ਖਾਲੀ ਆ ਦੋਸਤੋ। ਤੇ ਘੋੜੀ ਦੋਸਤੋ ਖੜੀ ਆ ਹਰਿਆਣਾ ਚੀਕੇ ਖੜੀ ਆ ਤੇ ਬਾਈਆਂ ਦਾ ਨੰਬਰ ਸਕਰੀਨ ਦੇ ਉੱਪਰ ਦੇਤਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਘੋੜੀ ਦੀ ਮੁੱਲ ਆ ਦੋਸਤੋ ਦੋ ਲੱਖ ਤੀਹ ਹਜ਼ਾਰ ਰੁਪਇਆ ਬਾਈ ਇਸ ਘੋੜੀ ਦਾ ਮੁੱਲ ਕਰਦਾ ਨੁੱਕਰੀ ਦਾ। ਬਾਕੀ ਤੁਸੀਂ ਬਾਈ ਤੋਂ ਜਾਣਕਾਰੀ ਲੈ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਦੇਤਾ ਬਾਈਆਂ ਦਾ। ਤੇ ਜੇ ਕੋਈ ਆਪਣੇ ਵੱਲੋਂ ਜਾਣਕਾਰੀ ਘੱਟ ਵੱਧ ਆ, ਤੁਸੀਂ ਬਾਈਆਂ ਤੋਂ ਫੋਨ ਤੇ ਕਨਫਰਮ ਕਰ ਸਕਦੇ ਹੋ ਜਾਣਕਾਰੀ। ਤੁਸੀਂ ਆਪਣੀ ਜ਼ਿੰਮੇਵਾਰੀ ਤੇ ਦੋਸਤੋ ਘੋੜੀ ਇਹ ਖਰੀਦ ਸਕਦੇ ਹੋ, ਘਰੇ ਜਾ ਕੇ ਦੇਖ ਪਰਖ ਕੇ, ਹਾਈਟ ਵਗੈਰਾ ਐਨ ਸਾਰੇ ਪਾਸਿਓਂ ਆਪਣੀ ਜ਼ਿੰਮੇਵਾਰੀ ਤੇ ਘੋੜੀ ਖਰੀਦ ਸਕਦੇ ਹੋ ਇਹ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਜੇ ਕਿਸੇ ਸੱਜਣ ਨੇ ਐਡ ਲਗਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ, ਆਪਾਂ ਤੁਹਾਡੇ ਜਾਨਵਰ ਦੀ ਐਡ ਆਪਣੇ ਚੈਨਲ ਤੇ ਲਾ ਦਾਂਗੇ ਤੇ ਤੁਹਾਡਾ ਜਾਨਵਰ ਦੋਸਤੋ ਚੰਗੇ ਰੁਪਈਆਂ 'ਚ ਸੇਲ ਹੋ ਜਾਊ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ। ਵੀਡੀਓ ਵੇਖਣ ਲਈ ਸਾਰੇ ਮਿੱਤਰ ਪਿਆਰਿਆਂ ਦਾ ਧੰਨਵਾਦ।